ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, Fly Amritsar Initiative global convener. ਪਿਛਲੇ ਕੁਝ ਦਿਨਾਂ ਤੋਂ ਕਾਫੀ ਸਾਰੇ ਵੀਡੀਓ ਏਅਰਪੋਰਟ ਦੇ ਸੰਬੰਧ ਵਿੱਚ, ਭਾਵੇਂ ਉਹ Delhi Airport ਹੈ ਜਾਂ ਅੰਮ੍ਰਿਤਸਰ ਦਾ Sri Guru Ram Dass Jee ਅੰਤਰਰਾਸ਼ਟਰੀ ਹਵਾਈ ਅੱਡਾ। ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ 'ਚ ਬਾਰਿਸ਼ ਦੇ ਕਾਰਨ ਬਾਹਰ ਜਿਹੜੇ ਲੋਕ ਖੜ੍ਹੇ ਹਨ ਜਾਂ ਬੈਠਣ ਦੀ ਸਮੱਸਿਆ ਬਾਰੇ ਇਹ ਗੱਲ ਕੀਤੀ ਗਈ ਅੰਮ੍ਰਿਤਸਰ ਹਵਾਈ ਅੱਡੇ ਤੇ। ਨਾਲ ਹੀ ਜਿਹੜੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਉਹ ਹੈ ਕਿ ਜਿਹੜਾ ਇੱਕ ਜੋੜਾ ਬ੍ਰਿਸਬੇਨ ਤੋਂ, ਆਸਟ੍ਰੇਲੀਆ ਤੋਂ ਦਿੱਲੀ ਆਇਆ ਤੇ ਦਿੱਲੀ ਦੇ ਰਾਹ ਤੋਂ ਜਿਹੜੇ ਅੱਜ ਹਜ਼ਾਰਾਂ ਹੀ ਪੰਜਾਬੀ, ਹਜ਼ਾਰਾਂ ਹੀ ਲੋਕ Punjab ਨੂੰ ਵਾਪਸ ਆਉਂਦੇ ਨੇ, ਘਰ ਨੂੰ ਜਾਂਦੇ ਨੇ ਜਾਂ Punjab ਤੋਂ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਹਨ, ਕਿਸ ਤਰ੍ਹਾਂ ਰਸਤੇ 'ਚ ਕੁਝ ਲੁੱਟਾਂ ਖੋਹਾਂ ਦੇ ਇਨਸੀਡੈਂਟ ਹੋਏ ਤੇ ਉਹਨਾਂ ਨੇ ਫਿਰ ਕੁਝ ਵੀਡੀਓ 'ਚ ਇਹ ਵੀ ਕਿਹਾ ਕਿ ਮੈਂ ਹੁਣ ਕੋਸ਼ਿਸ਼ ਕਰਾਂਗਾ ਕਿ ਅੰਮ੍ਰਿਤਸਰ ਏਅਰਪੋਰਟ ਹੀ ਫਲਾਈਟ ਲਵਾਂ। ਪਰ ਹੁਣ ਪਿੱਛੇ ਜਿਹੇ ਇੱਕ ਵੀਡੀਓ ਆਇਆ ਜਿਸ 'ਚ ਕਿਸੇ ਨੇ ਕਿਹਾ ਕਿ ਇੱਥੇ ਬਾਹਰ ਬੈਠਣ ਲਈ ਜਗ੍ਹਾ ਨਹੀਂ ਹੈ, ਬਾਰਿਸ਼ ਹੋ ਰਹੀ ਹੈ, ਬਾਹਰ ਬੈਠਣ ਦਾ ਇੰਤਜ਼ਾਮ ਨਹੀਂ ਹੈ ਏਅਰਪੋਰਟ ਦੇ। ਸੋ ਇਸ ਤਰ੍ਹਾਂ ਦੇ ਵੀਡੀਓ ਬਹੁਤ ਹਨ। ਕਈ ਵਾਰ ਜਿਹੜੇ ਦਿੱਲੀ ਦੇ ਵੀਡੀਓ ਹਨ, ਭੀੜ ਦੇ ਵੀਡੀਓ ਹਨ, ਪਰ ਕਿਸੇ ਨੂੰ ਅਸੀਂ ਪੰਜਾਬੀ ਨੂੰ ਇਹ ਕਹਿੰਦੇ ਨਹੀਂ ਸੁਣਿਆ ਕਿ ਅਸੀਂ ਹੁਣ ਦਿੱਲੀ ਹਵਾਈ ਅੱਡੇ ਤੋਂ ਯਾਤਰਾ ਨਹੀਂ ਕਰਨੀ। ਬਹੁਤ ਸਾਰੇ ਸਾਡੇ ਪੰਜਾਬੀ ਜੇ ਥੋੜ੍ਹਾ ਰਸ਼ ਹੋ ਜਾਂਦਾ ਹੈ, ਉਹ ਕਹਿੰਦੇ ਹਨ ਕਿ ਅੰਮ੍ਰਿਤਸਰ ਏਅਰਪੋਰਟ ਨਾ ਹੀ ਆਵੋ। ਇਹ ਵੀਡੀਓ ਕੋਈ ਫੈਸਿਲਿਟੀਜ਼ ਨਾ ਹੋਣ ਕਰਕੇ ਜਾਂ ਕਿਸੇ ਕਰਕੇ ਜਾਂ ਅੰਮ੍ਰਿਤਸਰ ਏਅਰਪੋਰਟ ਤੇ ਨਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੋਈ ਡਿਫੈਂਡ ਨਹੀਂ ਕਰ ਰਹੇ। Fly Amritsar Initiative ਇੱਕ ਵਲੰਟੀਅਰ ਗਰੁੱਪ ਹੈ ਤੇ ਉਹਨਾਂ ਵੱਲੋਂ ਜਿਹੜਾ ਹੈ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਹਾਂ ਕਿ ਬਹੁਤ ਸਾਰੇ ਮੈਸੇਜ ਆਏ ਇਹਨਾਂ ਜਿਹੜੇ ਵੀਡੀਓ ਵਾਇਰਲ ਹੋ ਰਹੇ ਨੇ ਤੇ ਇੱਕ ਟੈਕਸੀ ਵਾਲਾ ਵੀਡੀਓ, ਜਿਹੜੀਆਂ ਟੈਕਸੀਆਂ ਦਿੱਲੀ ਵੱਲ ਨੂੰ ਜਾਂਦੀਆਂ ਨੇ। ਮੁੱਦੇ ਬਹੁਤ ਹਨ, ਗੱਲਾਂ ਬਹੁਤ ਹਨ, ਪਰ ਮੈਂ ਇਹੀ ਦੱਸਣਾ ਚਾਹਾਂਗਾ, ਪਹਿਲੀ ਗੱਲ ਇਹ ਜਿਹੜੇ ਵੀਡੀਓ 'ਚ ਕਿਹਾ ਜਾਂਦਾ ਹੈ ਬਾਰ-ਬਾਰ ਸਾਡੇ ਵੱਲੋਂ, ਜਦੋਂ ਅੰਮ੍ਰਿਤਸਰ ਇਨਸੀਡੈਂਟ ਹੋ ਜਾਂਦਾ, ਸਾਰੇ ਇਹੀ ਕਹਿੰਦੇ ਨੇ ਕਿ ਅਸੀਂ ਇਸ ਏਅਰਪੋਰਟ ਤੇ ਕਦੀ ਨਹੀਂ ਆਉਣਾ। ਪਰ ਜਦੋਂ ਅਸੀਂ ਇਹ ਸਵਾਲ ਅਸੀਂ ਵਾਪਸ ਕਰੀਏ ਜਾਂ ਮੈਂ ਵੀ ਆਪਣੇ ਪੰਜਾਬੀਆਂ ਨੂੰ ਪੁੱਛੀਏ ਕਿ ਜੇਕਰ ਇਹੋ ਹੀ ਇਨਸੀਡੈਂਟ 2 ਘੰਟੇ ਇੰਤਜ਼ਾਰ ਕਰਨ ਦਾ ਜਾਂ ਕੋਈ ਹੋਰ ਵੀ ਬਾਥਰੂਮ ਨਾ ਸਾਫ਼ ਹੋਣ ਜਾਂ ਕਿਸ ਤਰ੍ਹਾਂ ਵੀ ਹੈ, Delhi Airport ਹੋ ਜਾਓ, ਤੇ ਅਸੀਂ ਕਦੀ ਇਹ ਨਹੀਂ ਕਿਹਾ। ਉਹ ਕਹਿੰਦੇ ਜੇ Delhi Airport ਖੱਜਲ ਖੁਆਰੀ ਹੁੰਦੀ ਹੈ, Punjab 'ਚ ਏਅਰਪੋਰਟ ਹੋਣ, ਟੈਕਸੀਆਂ ਉੱਧਰ ਨੂੰ ਜਾਂਦੀਆਂ ਨੇ, Punjab ਦਾ ਵੱਡਾ ਹਵਾਈ ਅੱਡਾ ਬਣਾ ਲਓ, ਨਵੇਂ ਬਣਾ ਲਓ। ਕਦੀ ਇਹ ਨਹੀਂ ਕਹਿੰਦੇ ਸੁਣਿਆ ਕਿ ਅਸੀਂ Delhi Airport ਤੋਂ ਫਲਾਈਟ ਨਹੀਂ ਲੈਣੀ। ਫਿਰ ਆਹ ਜਿਹੜਾ ਵੀਡੀਓ ਤੁਸੀਂ ਸਾਹਮਣੇ ਦੇਖ ਰਹੇ ਹੋ ਹੁਣ, ਇਹ ਦਿੱਲੀ ਹਵਾਈ ਅੱਡੇ ਦਾ ਸਵੇਰ ਦੇ 5 ਵਜੇ ਦਾ ਵੀਡੀਓ ਕਿਸੇ ਨੇ ਟਵਿੱਟਰ ਤੇ ਪੋਸਟ ਕੀਤਾ ਹੈ।
ਤੇ ਥੱਲੇ ਕਮੈਂਟ ਨੇ ਟਵਿੱਟਰ, ਜੋ ਕਿ ਜਿਸ ਨੂੰ ਹੁਣ ਐਕਸ ਕਹਿੰਦੇ ਨੇ, ਤੇ ਥੱਲੇ ਕਾਫੀ ਲੋਕਾਂ ਨੇ ਲਿਖਿਆ ਹੈ ਕਿ ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਇਹ ਰੋਜ਼ਾਨਾ ਹੀ ਉੱਥੇ 2-2 ਘੰਟੇ ਲਾਈਨ 'ਚ ਲੱਗਣਾ ਪੈਂਦਾ ਹੈ। ਪਹਿਲਾਂ 60 ਮਿੰਟ ਚੈੱਕ ਇਨ ਕਰੋ, ਡਿਜੀ ਯਾਤਰਾ ਵੀ ਨਹੀਂ ਕੰਮ ਕਰ ਰਹੀ, ਫਿਰ ਉਸ ਤੋਂ ਬਾਅਦ ਤੁਸੀਂ ਸਿਕਿਉਰਿਟੀ 'ਚ ਜਾਓ, ਉੱਥੇ 1 ਘੰਟਾ ਲੱਗੇ। ਇੰਨੀਆਂ ਲੰਬੀਆਂ ਲਾਈਨਾਂ T3 ਤੇ ਹਨ, ਪਰ ਕੋਈ ਵੀਡੀਓ ਵਾਇਰਲ ਨਹੀਂ ਹਨ। ਨਾਲ ਹੀ ਦੁੱਖ ਹੁੰਦਾ ਹੈ ਦੇਖ ਕੇ, ਇਹ ਜਿਹੜਾ ਤੁਸੀਂ ਨਾਲ ਹੀ ਵੀਡੀਓ ਦੇਖ ਰਹੇ ਹੋ, Punjab ਸਰਕਾਰ ਦੇ ਮੁੱਖ ਮੰਤਰੀ, Punjab ਸੂਬੇ ਦੇ ਮੁੱਖ ਮੰਤਰੀ, ਮਾਣਯੋਗ ਮੁੱਖ ਮੰਤਰੀ ਹਨ Punjab ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਦਿੱਲੀ ਹਵਾਈ ਅੱਡੇ ਤੇ ਸੁਵਿਧਾ ਕੇਂਦਰ ਓਪਨ ਕਰ ਰਹੇ ਨੇ ਤੇ ਨਾਲ ਕਹਿ ਰਹੇ ਅਸੀਂ ਗੱਡੀਆਂ ਵੀ ਦਵਾਂਗੇ ਤੁਹਾਨੂੰ, Punjab ਭਵਨ ਲੈ ਕੇ ਜਾਣਗੀਆਂ, ਇੱਧਰ ਲੈ ਕੇ ਜਾਣਗੀਆਂ, ਸਮੱਸਿਆਵਾਂ ਦਾ ਹੱਲ ਕਰਾਉਣਗੀਆਂ। ਕਿੱਥੇ ਹੈ Punjab ਸਰਕਾਰ ਅੰਮ੍ਰਿਤਸਰ ਹਵਾਈ ਅੱਡੇ ਤੇ? ਵੱਡੀ ਗਿਣਤੀ 'ਚ ਪੋਸਟਰ ਲੱਗੇ ਨੇ, ਪਰ ਹਜ਼ਾਰਾਂ ਲੋਕ ਉਹਨਾਂ ਨੂੰ ਰੋਜ਼ਾਨਾ ਵੇਖ ਰਹੇ ਨੇ, ਉਹ ਆਪਣੀ ਮਸ਼ਹੂਰੀ ਕਰ ਰਹੇ ਨੇ। ਪਰ ਬਦਕਿਸਮਤੀ, ਇਸ ਨੂੰ ਦੁੱਖ ਵਾਲੀ ਗੱਲ ਹੀ ਕਵਾਂਗੇ ਕਿ 2.5 ਸਾਲ ਇਹ ਸਰਕਾਰ ਨੂੰ ਵੀ ਹੋ ਗਏ ਹਨ ਤੇ ਅਸੀਂ Fly Amritsar Initiative ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਵੀ ਟਰਾਂਸਪੋਰਟ ਮੰਤਰੀ ਹੋਰ ਕਈਆਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ ਕਿ ਬੱਸ ਸੇਵਾ ਸ਼ੁਰੂ ਕੀਤੀ ਜਾਵੇ। ਖੈਰ, ਇਹ ਤਸਵੀਰਾਂ ਤੁਸੀਂ ਦੇਖੋ ਦਿੱਲੀ ਹਵਾਈ ਅੱਡੇ ਦੀਆਂ, ਇੱਥੇ ਕਿੰਨਾ ਰਸ਼ ਹੈ, ਸਾਰੇ ਜਾਣੇ ਆਰਾਮ ਨਾਲ ਲਾਈਨ 'ਚ ਖਲੋਤੇ ਨੇ ਤੇ ਕੋਈ ਪੰਜਾਬੀ ਵੀ ਇੱਥੇ ਬਾਅਦ ਚੋਂ ਆ ਕੇ ਵੀਡੀਓ ਬਣਾ ਕੇ ਕੋਈ ਕਵਰੇਜ ਨਹੀਂ ਹੋ ਰਹੀ ਕਿ ਦਿੱਲੀ ਹਵਾਈ ਅੱਡੇ ਤੋਂ ਮੈਂ ਨਹੀਂ ਆਉਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਤੋਂ ਨਹੀਂ ਚੜ੍ਹਨਾ ਤੇ ਦਿੱਲੀ ਦਾ ਆਪਸ਼ਨ ਤੇ ਹੈ ਹੀ ਹੈ ਸਾਡੇ ਕੋਲ, ਪਰ ਜੇ ਦਿੱਲੀ ਨਾ ਹੋਈ ਆਪਸ਼ਨ ਤੇ ਫਿਰ ਕਿੱਥੇ ਜਾਵਾਂਗੇ? ਬਾਰ-ਬਾਰ ਅਸੀਂ ਕੰਪੇਅਰ ਕਰ ਰਹੇ ਹਾਂ Delhi Airport ਨੂੰ ਅੰਮ੍ਰਿਤਸਰ ਦੇ ਏਅਰਪੋਰਟ ਦੇ ਨਾਲ। ਸਾਡੇ ਕੁਝ ਫੈਮਿਲੀ ਮੈਂਬਰਸ, ਮੇਰੇ ਵੱਲੋਂ ਵੀ, ਸਾਡੇ ਵੱਲੋਂ ਬਹੁਤ ਹਜ਼ਾਰਾਂ ਪੰਜਾਬੀ ਦੇ ਮੈਨੂੰ ਮੈਸੇਜ ਆਉਂਦੇ ਨੇ, ਸਾਡੇ ਲਈ ਇੰਨੀ ਬਖਸ਼ਿਸ਼ ਬਹੁਤ ਹੈ, ਸਾਡੇ ਲਈ ਇੰਨੀ ਹੀ ਅਸੀਂ ਕਹਾਂਗੇ ਗੁਰੂ ਮਹਾਰਾਜ ਦੀ ਦੇਣ ਹੈ ਕਿ ਸਾਡੇ ਸਿੱਖੀ ਦੇ ਕੇਂਦਰ ਸਿਰਫ ਸਿੱਖਾਂ ਲਈ ਨਹੀਂ, ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਆਉਂਦੇ ਹਨ, ਕੋਈ ਵੀ ਇਕੱਲਾ Harmandir Sahib ਨਹੀਂ, ਦੁਰਗਿਆਣਾ ਮੰਦਿਰ ਵੀ, ਹੋਰ ਜਗ੍ਹਾ, ਸਾਡੇ ਕੋਲ ਇੱਕ Punjab ਆਉਣ ਲਈ Punjab ਦਾ ਹੀ ਸਭ ਤੋਂ ਵੱਡਾ ਏਅਰਪੋਰਟ Punjab ਦੇ ਵਿੱਚ ਹੈ। ਇਹ ਜਿਹੜੀ ਵੀਡੀਓ ਹੁਣ ਪਿੱਛੇ ਜੇ ਫਿਰ ਹੋ ਰਹੀ ਹੈ ਕਿ 6000 ਟੈਕਸੀਆਂ ਜਾਂਦੀਆਂ ਨੇ, ਇਹਦੀ ਥਾਂ ਤੇ Punjab ਦਾ ਹੀ ਇੱਕ ਹਵਾਈ ਅੱਡਾ ਬਣਾਇਆ ਜਾ ਸਕਦਾ ਹੈ। ਕਿਸੇ ਨੇ ਇਹ ਨਹੀਂ ਲਿਖਿਆ, ਕੋਈ ਇਹ ਨਹੀਂ ਸੋਚ ਰਿਹਾ ਕਿ ਜਿਹੜਾ ਇਹ 4.5 ਕਰੋੜ ਰੋਜ਼ ਦਾ ਕਹਿ ਰਹੇ ਨੇ, ਇਹ ਜੇ ਅਸੀਂ Punjab ਸਰਕਾਰ ਨੂੰ ਕਹੀਏ ਕਿ ਉਹੀ ਏਅਰ ਇੰਡੀਆ ਨੂੰ, ਕਿਸੇ ਏਅਰਲਾਈਨ ਨੂੰ ਕਹਵੇ ਕਿ ਅਸੀਂ ਤੁਹਾਨੂੰ ਇੰਨਾ ਘਾਟਾ, ਪੂਰਾ ਘਾਟਾ ਤੇ ਹੋਣ ਨਹੀਂ ਵਾਲਾ, 2 ਤੋਂ 3 ਲੱਖ ਡਾਲਰ ਜੇ ਇੱਕ ਫਲਾਈਟ ਦਾ ਲੱਗਦੇ ਨੇ ਯੂਰਪ ਨੂੰ ਜਾਂ ਕੈਨੇਡਾ ਨੂੰ, ਤੇ ਅਸੀਂ ਇੰਨੇ ਕਰੋੜ ਦਾ ਘਾਟਾ ਤੁਹਾਡਾ ਪਰ ਫਲਾਈਟ ਦਾ ਪੂਰਾ ਕਰਾਂਗੇ।
ਤੇ ਦੇਖੋ ਫਲਾਈਟ 3 ਮਹੀਨੇ ਲਈ ਕਿੰਨਾ ਹੈਗਾ, 3-4 ਮਹੀਨੇ ਲਈ ਉਹਨਾਂ ਨੂੰ ਗਰੰਟੀ ਦੇ ਦਿਓ ਕੋਈ। ਸੋ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਲਏ ਜਾ ਸਕਦੇ ਨੇ। ਪਰ ਫਿਰ ਪੰਜਾਬੀਆਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੇ ਵੀਡੀਓ ਦੇਖੋ, ਇਹ ਦਿੱਲੀ ਹਵਾਈ ਅੱਡੇ ਦੇ ਹਨ, ਪਰ ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਦਿੱਲੀ ਹਵਾਈ ਅੱਡੇ ਤੇ ਨਹੀਂ ਆਵਾਂਗੇ। ਸੋ ਇਹ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਕਿਹਦਾ ਨੁਕਸਾਨ ਕਰ ਰਹੇ ਹਾਂ ਕਹਿ ਕੇ ਕਿ Punjab ਤੋਂ ਕਦੀ ਨਾ ਚੜ੍ਹੋ। ਜੇਕਰ ਬਾਥਰੂਮ ਗੰਦਾ ਆ ਰਿਹਾ ਕਿ ਸ਼ਹਿਰ 'ਚ ਜਦੋਂ ਜਾਂਦੇ ਜੇ ਅਸੀਂ, ਕਈ ਥਾਵਾਂ ਤੇ ਬਾਰ-ਬਾਰ ਅਖਬਾਰ 'ਚ ਆਉਂਦਾ ਹੈ ਕਿ ਸਫਾਈ ਨਹੀਂ ਹੈ। ਚਲੋ ਮੰਨਦੇ ਹਾਂ ਏਅਰਪੋਰਟ ਤੇ ਫੈਸਿਲਿਟੀਜ਼ ਇੱਕ ਤੋਂ ਨਹੀਂ ਹੋਣਗੀਆਂ, ਟ੍ਰੈਫਿਕ ਵੱਧ ਰਹੀ ਹੈ, ਪਰ ਕਿਸੇ ਵੀ ਏਅਰਪੋਰਟ ਤੇ ਵਿਦੇਸ਼ ਤੇ ਦੇਖ ਲਓ, ਬਾਹਰ ਬੈਠਣ ਨੂੰ ਕੋਈ ਹਜ਼ਾਰਾਂ ਸੀਟਾਂ ਨਹੀਂ ਲੱਗੀਆਂ ਹੁੰਦੀਆਂ। ਅਸੀਂ ਦੇਖਿਆ ਹੈ ਕਿ Punjab ਵਿੱਚ ਅਸੀਂ ਪੰਜਾਬੀ ਜਦੋਂ ਆਉਂਦਾ ਲੈਣ, ਪੂਰਾ ਦਾ ਪੂਰਾ ਟੱਬਰ ਹੀ ਪਹੁੰਚਿਆ ਹੁੰਦਾ ਹੈ। ਪਰ ਵਿਦੇਸ਼ ਵਿੱਚ ਚਲੋ ਪਤਾ ਹੈ ਕਿ ਵਿਦੇਸ਼ ਦੇ ਏਅਰਪੋਰਟ 'ਚ, ਟੈਕਸਸ ਮੈਂ ਹੋ ਕੇ ਆਇਆ ਹਾਂ, ਉੱਥੇ ਏਅਰਪੋਰਟ ਦੀ ਬਾਊਂਡਰੀ 'ਚ ਹੀ ਐਂਟਰ ਕਰਨ ਦੇ ਪਹਿਲੇ ਅੱਧੇ ਘੰਟੇ ਦੇ $2 ਹਨ। ਸੋ ਐਂਟਰੈਂਸ ਲਈ ਦੋ ਪੈਸੇ ਲਏ ਜਾਂਦੇ ਨੇ। ਅੰਮ੍ਰਿਤਸਰ ਹਵਾਈ ਅੱਡੇ ਤੇ ਵਿਜ਼ਿਟਰ ਏਰੀਆ ਬਣਿਆ ਹੈ ਡਿਪਾਰਚਰ ਤੇ, ਉੱਥੇ 25 ਰੁਪਏ ਕੇ 50 ਜਿੰਨੇ ਰੁਪਏ ਦਾ ਹੈ, ਵਿਜ਼ਿਟਰ ਪਾਸ ਬਣਾ ਕੇ ਅੰਦਰ ਜਾਓ, ਉੱਥੇ ਕੁਰਸੀਆਂ ਲੱਗੀਆਂ ਨੇ, ਛੱਤ ਹੈ, ਉੱਥੇ ਤੁਸੀਂ ਉਹਨਾਂ ਨੂੰ ਵੇਖ ਸਕਦੇ ਹੋ। ਬਾਹਰ ਸਾਨੂੰ ਬਾਥਰੂਮ ਵੀ ਚਾਹੀਦੇ ਹਨ, ਬਾਹਰ ਸਾਨੂੰ ਪਾਣੀ ਵੀ ਚਾਹੀਦਾ ਹੈ। ਚਲੋ ਚੰਗੀ ਗੱਲ ਹੈ, ਹੋ ਸਕਦਾ ਹੈ ਕੁਝ ਸੀਟਾਂ ਹੋਣ ਵੀ, ਪਰ ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਬਿਠਾਉਣ ਲਈ ਸਾਨੂੰ ਖੁਦ ਹੀ ਸੋਚਣਾ ਪਏਗਾ ਕਿ ਜੇਕਰ ਇਸ ਤਰ੍ਹਾਂ ਇੱਕ ਸਟੇਡੀਅਮ ਵੀ ਬਣ ਜਾਏਗਾ, ਜਿੰਨੀ ਉੱਥੇ ਲੋਕ, ਜੇਕਰ 300 ਸਵਾਰੀਆਂ ਹਨ, ਹਰ ਬੰਦਾ ਛੱਡਣ ਆਇਆ ਹੈ, ਹਰ ਬੰਦੇ ਲਈ ਬੈਠਣ ਲਈ ਫੈਸਿਲਿਟੀ। ਇਹ ਮੈਂ ਫਿਰ ਦੱਸ ਦਵਾਂ, ਮੈਂ ਇੱਕ ਵਲੰਟੀਅਰ ਹਾਂ Fly Amritsar Initiative ਅੰਮ੍ਰਿਤਸਰ ਵਿਕਾਸ ਮੰਚ ਵੱਲੋਂ। ਸਾਡਾ ਏਅਰਪੋਰਟ ਦਾ ਮਕਸਦ ਹੈ ਏਅਰਪੋਰਟ ਨੂੰ, Punjab ਨੂੰ ਖੁਸ਼ਹਾਲ ਕਰੀਏ, ਤਾਂ ਜੋ ਸਾਡੇ ਵਿਦੇਸ਼ ਬੈਠੇ ਅਸੀਂ ਵੀ Punjab ਦੀ ਤਰੱਕੀ ਲਈ ਹਮੇਸ਼ਾ ਅਰਦਾਸ ਕਰਦੇ ਹਾਂ, ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਮੰਗਦੇ ਹਾਂ। ਸੋ ਆਓ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤਰ੍ਹਾਂ ਦੀ ਅਸੀਂ ਪ੍ਰੋਬਲਮ ਸੋਲਵਿੰਗ ਜਿਹੜੀ ਹੈ ਉਹ ਸਿਰਫ ਫੇਸਬੁੱਕ ਤੇ ਵੀਡੀਓ ਵਾਇਰਲ ਕਰਕੇ ਕਿ ਇੱਥੇ ਅੰਮ੍ਰਿਤਸਰ ਚੋਰੀ ਹੋ ਰਹੀ ਹੈ, ਇਹ ਹੋ ਰਿਹਾ ਹੈ, ਉਹ ਹੋ ਰਿਹਾ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਏਅਰਪੋਰਟ ਅਥਾਰਟੀ ਨੂੰ ਲਿਖੀਏ, ਭਾਵੇਂ ਉਹ ਟਵਿੱਟਰ ਰਾਹੀਂ ਲਿਖ ਲਓ, ਭਾਵੇਂ ਉਹ ਕਿਸੇ ਤਰ੍ਹਾਂ ਤੁਸੀਂ ਲੈਟਰ ਲਿਖੋ। ਅਸੀਂ ਈਮੇਲ ਐਡਰੈਸ ਦਿੰਦੇ ਰਹਿੰਦੇ ਹਾਂ, PGO public grievance office, pgoasr@aai.aero, flyamritsarairport@gmail.com, flyamritsarairport@gmail.com ਨੂੰ ਤੁਸੀਂ ਕਾਪੀ ਕਰ ਸਕਦੇ ਹੋ। ਇਕੱਠੇ ਹੀ ਹਮਲਾ ਮਾਰਾਂਗੇ ਤੇ ਫੇਰ ਹੀ ਗੱਲ ਬਣੇਗੀ। ਇਹੋ ਜਿਹੇ ਵੀਡੀਓ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਤੇ ਵਾਇਰਲ ਨਹੀਂ ਹੋਣਗੇ, ਪਰ ਜਿੰਨੇ ਜਾਣੇ ਵੀ ਤੁਸੀਂ ਸੁਣ ਰਹੇ ਹੋ, ਇਹਨਾਂ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਇਹ ਜਿਹੜੇ ਮੈਸੇਜ ਹਨ, ਤਾਂ ਜੋ ਅਸੀਂ ਸੋਚੀਏ ਕਿ ਗਰਮੀ ਚ ਆ ਕੇ ਕਿਸੇ ਨੇ ਕਿਹਾ ਕਿ ਅਸੀਂ ਆਏ ਹਾਂ, ਬਾਥਰੂਮ 'ਚ ਸਾਫ਼ ਨਹੀਂ ਸਨ, ਉਹਦੇ ਲਈ ਵੀ ਤੁਸੀਂ ਮੈਸੇਜ ਕਰੋ, ਲਿਖੋ, ਉੱਥੇ ਸਟਾਫ ਹੋਏਗਾ ਏਅਰਪੋਰਟ ਤੇ, ਜੇ ਕੋਈ ਨਹੀਂ ਸੁਣਦਾ ਤੇ ਉਹਦੇ ਵੀ ਤਰੀਕੇ ਹਨ। ਪਰ ਫਿਰ ਮੈਂ ਦੱਸ ਦਵਾਂ, ਜ਼ਰੂਰ ਹਾਈਲਾਈਟ ਕਰੋ। ਚਲੋ ਮੀਡੀਆ 'ਚ ਆ ਰਹੇ ਹਨ, ਪਰ ਇਸ ਤਰ੍ਹਾਂ ਨਹੀਂ ਕਿ ਅਸੀਂ ਤੇ ਇਹੋ ਕਵਾਂਗੇ ਜੀ ਦਿੱਲੀ ਜਾਓ, ਅੰਮ੍ਰਿਤਸਰ ਨਾ ਆਓ। ਸੋ ਇੰਨੀਆਂ ਹੀ ਬੇਨਤੀਆਂ ਸਨ। ਆਓ ਅਸੀਂ ਫਿਰ ਤੋਂ ਰਲ ਮਿਲ ਕੇ ਅੱਗੇ ਚੱਲੀਏ। Fly Amritsar Initiative, ਜ਼ਰੂਰ ਸਾਡੇ ਨਾਲ ਸੋਸ਼ਲ ਮੀਡੀਆ ਤੇ ਜੁੜੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਹੋਰ ਫਲਾਈਟਸ ਵੀ ਲਗਵਾ ਸਕੀਏ, ਫੈਸਿਲਿਟੀਜ਼ ਨੂੰ ਇੰਪਰੂਵ ਕਰਵਾ ਸਕੀਏ। ਐਕਸਟੈਂਸ਼ਨ ਦੀ ਵੀ ਗੱਲ ਹੋ ਰਹੀ, ਐਕਸਪੈਂਸ਼ਨ ਦੀ ਵੀ ਗੱਲ ਹੋ ਰਹੀ ਹੈ, ਮੰਗ ਕਰ ਰਹੇ ਹਾਂ ਵੱਖ-ਵੱਖ ਤਰੀਕੇ ਨਾਲ। ਸੋ ਆਓ ਇਸ ਨੂੰ ਹੋਰ ਅੱਗੇ ਲੈ ਕੇ ਚੱਲੀਏ ਤਾਂ ਜੋ ਅਸੀਂ Punjab ਲਈ ਹੋਰ ਤਰੱਕੀ ਕਰਵਾ ਸਕੀਏ ਤੇ ਨਾਲ ਹੀ ਅਸੀਂ ਵੀ ਸਿੱਧਾ Punjab ਪਹੁੰਚ ਸਕੀਏ। ਬਹੁਤ ਬਹੁਤ ਧੰਨਵਾਦ।